ਹੁਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਚੜ ਗਿਆ ਬਾਦਸ਼ਾਹ। ਬਾਦਸ਼ਾਹ ਦੇ ਕਲੱਬ ਦੇ ਬਾਹਰ ਸਵੇਰੇ ਸਵੇਰੇ ਹੋਇਆ ਬੰਬ ਬਲਾਸਟ। ਕਿ ਹੁਣ ਸਿੱਧੂ ਤੋਂ ਬਾਅਦ ਗੈਂਗਸਟਰ ਦੇ ਨਿਸ਼ਾਨੇ ਤੇ ਆਇਆ ਬਾਦਸ਼ਾਹ। ਬਾਦਸ਼ਾਹ ਦੇ ਕਲੱਬ ਦੇ ਬਾਹਰ ਹੋਇਆ ਇੱਕ ਵੱਡਾ ਬੰਬ ਬਲਾਸਟ। ਕੀ ਗੈਂਗਸਟਰ ਹੁਣ ਬਾਦਸ਼ਾਹ ਨੂੰ ਕਰ ਰਹੇ ਨੇ ਟਾਰਗੇਟ? ਕੀ ਖਤਰੇ ਵਿੱਚ ਹੈ ਪੰਜਾਬੀ ਰੈਪਰ ਬਾਦਸ਼ਾਹ? ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬੀ ਰੈਪਰਸ ਦੇ ਵਿੱਚ ਬਾਦਸ਼ਾਹ ਰੈਪਰ ਦੇ ਰੈਸਟੋਰੈਂਟ ਕਹਿ ਲਈਏ ਜਾਂ ਬਾਰ ਕਹਿ ਲਈਏ ਜਾਂ ਕਲੱਬ ਕਹਿ ਲਈਏ, ਉਸ ਦੇ ਉੱਤੇ ਬੰਬ ਬਲਾਸਟ ਕੀਤਾ ਗਿਆ। ਜੀ ਹਾਂ, ਮੰਗਲਵਾਰ ਸਵੇਰੇ ਸਵੇਰੇ ਬਾਦਸ਼ਾਹ ਦੇ ਰੈਸਟੋਰੈਂਟ ਬਾਰ ਦੇ ਬਾਹਰ ਬੰਬ ਬਲਾਸਟ ਹੋਇਆ ਹੈ ਔਰ ਮੰਨਿਆ ਇਹ ਜਾ ਰਿਹਾ ਹੈ ਕਿ ਪਹਿਲਾਂ ਸਿੱਧੂ ਮੂਸੇਵਾਲਾ, ਫਿਰ ਏਪੀ ਢਿੱਲੋਂ ਤੇ ਹੁਣ ਬਾਦਸ਼ਾਹ। ਕੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਬਾਦਸ਼ਾਹ ਚੜ ਰਿਹਾ ਹੈ? ਕਿ ਗੈਂਗਸਟਰ ਹੁਣ ਬਾਦਸ਼ਾਹ ਨੂੰ ਟਾਰਗੇਟ ਕਰ ਰਹੇ ਨੇ? ਜੀ ਹਾਂ, ਦੱਸ ਦਈਏ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਸੇਵਿਲ ਨਾਮ ਤੋਂ ਬਾਦਸ਼ਾਹ ਦਾ ਇੱਕ ਕਲੱਬ ਚੱਲਦਾ ਹੈ, ਜਿੱਥੇ ਬਾਹਰ ਸਵੇਰੇ ਅੱਜ ਮੰਗਲਵਾਰ ਸਵੇਰੇ ਜਿਹੜਾ ਬੰਬ ਬਲਾਸਟ ਕੀਤਾ ਗਿਆ। ਸੂਚਨਾ ਦੇ ਮੁਤਾਬਿਕ ਇਹ ਸਾਹਮਣੇ ਆ ਰਿਹਾ ਹੈ ਕਿ ਹੁਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਕੀ ਬਾਦਸ਼ਾਹ ਚੜ ਰਿਹਾ। ਜਿੱਦਾਂ ਪਹਿਲਾਂ ਸਿੱਧੂ ਮੂਸੇਵਾਲਾ, ਫਿਰ ਏਪੀ ਢਿੱਲੋਂ ਤੇ ਹੁਣ ਬਾਦਸ਼ਾਹ। ਜੀ ਹਾਂ, ਦੱਸ ਦਈਏ ਕੁਝ ਮੌਕੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਾਦਸ਼ਾਹ ਦੇ ਕਲੱਬ ਦੇ ਬਾਹਰ ਜਿਹੜਾ ਬੰਬ ਬਲਾਸਟ ਕੀਤਾ ਗਿਆ। ਹੁਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਚੜ ਗਿਆ ਬਾਦਸ਼ਾਹ। ਬਾਦਸ਼ਾਹ ਦੇ ਕਲੱਬ ਦੇ ਬਾਹਰ ਸਵੇਰੇ ਸਵੇਰੇ ਹੋਇਆ ਬੰਬ ਬਲਾਸਟ। ਕਿ ਹੁਣ ਸਿੱਧੂ ਤੋਂ ਬਾਅਦ ਗੈਂਗਸਟਰ ਦੇ ਨਿਸ਼ਾਨੇ ਤੇ ਆਇਆ ਬਾਦਸ਼ਾਹ। ਬਾਦਸ਼ਾਹ ਦੇ ਕਲੱਬ ਦੇ ਬਾਹਰ ਹੋਇਆ ਇੱਕ ਵੱਡਾ ਬੰਬ ਬਲਾਸਟ। ਕੀ ਗੈਂਗਸਟਰ ਹੁਣ ਬਾਦਸ਼ਾਹ ਨੂੰ ਕਰ ਰਹੇ ਨੇ ਟਾਰਗੇਟ? ਕੀ ਖਤਰੇ ਵਿੱਚ ਹੈ ਪੰਜਾਬੀ ਰੈਪਰ ਬਾਦਸ਼ਾਹ? ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬੀ ਰੈਪਰਸ ਦੇ ਵਿੱਚ ਬਾਦਸ਼ਾਹ ਰੈਪਰ ਦੇ ਰੈਸਟੋਰੈਂਟ ਕਹਿ ਲਈਏ ਜਾਂ ਬਾਰ ਕਹਿ ਲਈਏ ਜਾਂ ਕਲੱਬ ਕਹਿ ਲਈਏ, ਉਸ ਦੇ ਉੱਤੇ ਬੰਬ ਬਲਾਸਟ ਕੀਤਾ ਗਿਆ। ਜੀ ਹਾਂ, ਮੰਗਲਵਾਰ ਸਵੇਰੇ ਸਵੇਰੇ ਬਾਦਸ਼ਾਹ ਦੇ ਰੈਸਟੋਰੈਂਟ ਬਾਰ ਦੇ ਬਾਹਰ ਬੰਬ ਬਲਾਸਟ ਹੋਇਆ ਹੈ ਔਰ ਮੰਨਿਆ ਇਹ ਜਾ ਰਿਹਾ ਹੈ ਕਿ ਪਹਿਲਾਂ ਸਿੱਧੂ ਮੂਸੇਵਾਲਾ, ਫਿਰ ਏਪੀ ਢਿੱਲੋਂ ਤੇ ਹੁਣ ਬਾਦਸ਼ਾਹ। ਕੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਬਾਦਸ਼ਾਹ ਚੜ ਰਿਹਾ ਹੈ? ਕਿ ਗੈਂਗਸਟਰ ਹੁਣ ਬਾਦਸ਼ਾਹ ਨੂੰ ਟਾਰਗੇਟ ਕਰ ਰਹੇ ਨੇ। ਜੀ ਹਾਂ, ਦੱਸ ਦਈਏ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਸੇਵਿਲ ਨਾਮ ਤੋਂ ਬਾਦਸ਼ਾਹ ਦਾ ਇੱਕ ਕਲੱਬ ਚੱਲਦਾ ਹੈ, ਜਿੱਥੇ ਬਾਹਰ ਸਵੇਰੇ ਅੱਜ ਮੰਗਲਵਾਰ ਸਵੇਰੇ ਜਿਹੜਾ ਬੰਬ ਬਲਾਸਟ ਕੀਤਾ ਗਿਆ। ਸੂਚਨਾ ਦੇ ਮੁਤਾਬਿਕ ਇਹ ਸਾਹਮਣੇ ਆ ਰਿਹਾ ਹੈ ਕਿ ਹੁਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਕੀ ਬਾਦਸ਼ਾਹ ਚੜ ਰਿਹਾ, ਜਿੱਦਾਂ ਪਹਿਲਾਂ ਸਿੱਧੂ ਮੂਸੇਵਾਲਾ, ਫਿਰ ਏਪੀ ਢਿੱਲੋਂ ਤੇ ਹੁਣ ਬਾਦਸ਼ਾਹ। ਜੀ ਹਾਂ, ਦੱਸ ਦਈਏ ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਾਦਸ਼ਾਹ ਦੇ ਕਲੱਬ ਦੇ ਬਾਹਰ ਜਿਹੜਾ ਬੰਬ ਬਲਾਸਟ ਕੀਤਾ ਗਿਆ।